ਲੋਹੜੀ ਆਈ, ਮੂੰਗਫਲੀ ਰਿਉੜੀ ਖਵਾਈ, ਠੰਡਾ ਪਾਣੀ ਪਿਆਈ, ਨਾਲੇ ਧੂਣੀ ਤੂੰ ਜਗਾਈ, ਠੰਡ ਵਗਾਈ। ਸਿੰਮੋ ਨੀ ਮੇਰੇ ਵੱਲੋਂ ਸਾਰਿਆਂ ਨੂੰ ਲੱਖ ਲੱਖ ਲੋਹੜੀ ਦੀ ਵਧਾਈ। ਵੇ ਤੂੰ ਨਹੀਂ ਟਿਕਦਾ ਮੈਥੋਂ ਗਾਲਾਂ ਖਾਦੇ ਬਿਨਾਂ ਬਰੇ ਦੇ ਦਿਨਾਂ ਦੇ ਦਿਨ। ਦੱਸ ਮੇਰਾ ਵੀ ਮਾੜਾ ਜਿਹਾ ਨਾਂ ਲੈ ਦਿੰਦਾ, ਦੱਸ ਐਡਾ ਕੀ ਹੋ ਗਿਆ, ਆਪਦੇ ਹੀ ਫੁਕਰੀ ਮਾਰੀ ਜਾਇਆ ਕਰ 24 ਘੰਟੇ। ਮੇਰਾ ਮਾੜਾ ਜਿਹਾ ਕਹਿ ਦਿੰਦਾ, ਦੱਸ ਕੀ ਹੁੰਦਾ ਸੀਗਾ, ਮੈਂ ਵੀ ਦੇ ਦਿੰਦੀ ਵਧਾਈਆਂ ਲੋਹੜੀ ਦੀਆਂ। ਉਹ ਕਿਉਂ ਲੜਦੀ ਐ ਸਿੰਮੋ, ਤੂੰ ਦੇ ਲੈ, ਦੱਸ ਤੈਨੂੰ ਕੀ ਹੁੰਦਾ, ਵਧਾਈ ਦੇਣੀਆਂ ਨੇ ਉਹੀ, ਤੂੰ ਤਾਂ ਮੇਰੇ ਨਾਲ ਉਹੀ ਵਾਢਾ ਲਾਈ ਰੱਖਦੀ ਐ। ਦੱਸ ਨਾਲੇ ਮੈਨੂੰ ਐਂ ਦੱਸ, ਤੂੰ ਉਹਨਾਂ ਦੇ ਕਿਹਾ ਸੀ ਲੋਹੜੀ ਨੂੰ ਇਕੱਠ ਕੁੱਠ ਹੋਈ ਨਹੀਂ ਦੀ। ਵੇ ਹੁਣ ਕਿਹੜੇ ਇਕੱਠ ਹੁੰਦੇ ਨੇ? ਮੇਰੀ ਗੱਲ ਸੁਣ, ਲੋਹੜੀ ਤਾਂ ਪਹਿਲਾਂ ਮਨਾਉਂਦੇ ਹੁੰਦੇ ਸੀ, ਆਹ ਅੱਜ ਤੋਂ 20 ਸਾਲ ਪਹਿਲਾਂ ਪੂਰਾ ਇਕੱਠ ਹੁੰਦਾ ਸੀ, ਹਾਂ ਸਾਰੇ ਖੁਸ਼ ਹੁੰਦੇ ਸੀ। ਹੁਣ ਤਾਂ ਕਿਹਨੇ ਕੁਛ ਕਰਨਾ, ਬਸ ਆਪ ਹੀ ਘਰੇ ਲਾ ਕੇ ਬਾਹਰ ਪਾਥੀਆਂ ਨੂੰ ਅੱਗ, ਅੰਦਰ ਆਪ ਹੀ ਬਹਿ ਜਾਂਦੇ ਨੇ। ਲੋਕ ਬਾਹਲਾ ਡਰਦੇ ਨੇ ਲੜਾਈ ਤੋਂ ਹੁਣ। ਉਹ ਇੱਕ ਗੱਲ ਤਾਂ ਹੈਗੀ ਐ ਸਿੰਮੋ, ਏਕਾ ਖਤਮ ਹੋਈ ਜਾਂਦਾ ਲੋਕਾਂ ਦਾ। ਚੱਲ ਖੁਸ਼ੀਆਂ ਦੇ ਤਿਉਹਾਰ ਆ, ਗੁੱਸਾ ਨਾ ਕਰਿਓ, ਮੇਰੇ ਵੱਲੋਂ ਸੌਰੀ ਸਾਰਿਆਂ ਨੂੰ ਜੇ ਗਲਤੀ ਨਾਲ ਕੁਛ ਬੋਲਿਆ ਗਿਆ।